ਬਾਅਦ ਉਹ ਸ਼੍ਰੀ ਹਰਮੰਦਰ ਸਾਹਿਬ ਯਾਨੀ ਦਰਬਾਰ ਸਾਹਿਬ ਨਤਮਸਤਕ ਹੋਏ। ਉਸ ਤੋਂ ਬਾਅਦ ਹੀ ਉਹਨਾਂ ਨੇ ਇੱਕ ਬਹੁਤ ਵੱਡਾ ਬਿਆਨ ਦੇ ਦਿੱਤਾ ਹੈ ਬੀਜੇਪੀ ਨੂੰ ਲੈ ਕੇ ਅਤੇ ਅਕਾਲੀ ਦਲ ਨੂੰ ਲੈ ਕੇ। ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਬੀਜੇਪੀ ਦਾ ਇਕੱਠਾ ਕਦੇ ਵੀ ਨਹੀਂ ਹੋ ਸਕਦੇ। ਯਾਨੀ ਕਿ ਉਹਨਾਂ ਨੇ ਸਾਫ਼ ਸ਼ਬਦਾਂ 'ਚ ਨਹੀਂ ਕਿਹਾ, ਉਹਨਾਂ ਨੇ ਕਿਹਾ ਇਕੱਠਜੋੜ ਹੋ ਸਕਦਾ ਹੈ, ਪਰ ਕਹਿੰਦੇ ਵੀ ਬਗੈਰ ਬੀਜੇਪੀ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵਜੂਦ ਹੀ ਨਹੀਂ ਹੈ। ਇਸ ਪੂਰੇ ਵਿਸ਼ੇ ਦੇ ਉੱਪਰ ਹਾਲਾਂਕਿ ਪੰਜਾਬ ਦੇ ਸੀਨੀਅਰ ਆਗੂ ਨੇ ਬੀਜੇਪੀ ਦੇ ਹਰਜੀਤ ਗਰੇਵਾਲ, ਉਹਨਾਂ ਦਾ ਬਿਆਨ ਵੀ ਆਇਆ, ਉਹਦੇ ਬਾਰੇ ਬਾਅਦ ਚੋਂ ਗੱਲ ਕਰਾਂਗੇ। ਪਹਿਲਾਂ ਕਰਾਂਗੇ ਮਨਜਿੰਦਰ ਸਿੰਘ ਸਿਰਸਾ ਵੱਲੋਂ ਦੀ ਗੱਲ, ਕਿਉਂਕਿ ਇਹ ਕੱਲ ਹੀ ਪਰਸੋਂ ਹੀ ਸੌਰੀ ਬਣੇ ਨੇ, ਮੰਤਰੀ ਪਦ ਤੇ ਆਏ ਨੇ ਦਿੱਲੀ ਦੇ, ਤਾਂ ਇਹ ਖਾਸ ਵੀ ਨੇ ਮੋਦੀ ਸਾਹਿਬ ਦੇ, ਇਹਨਾਂ ਨੂੰ ਸਿੱਖ ਚਿਹਰਾ ਵੀ ਦੱਸਿਆ ਜਾਂਦਾ ਹੈ। ਸੋ ਸਾਡੇ ਨਾਲ ਜੁੜੇ ਨੇ ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸੰਜੀਵ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਸ਼ਰਮਾ ਜੀ, ਬਹੁਤ ਵੱਡਾ ਇੱਕ ਬਿਆਨ ਦਿੱਤਾ ਗਿਆ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਮੰਤਰੀ ਬਣਨ ਤੋਂ ਤੁਰੰਤ ਹੀ ਬਾਅਦ, ਦੇਖੋ।
ਹਾਂ ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਸਿਰਸਾ ਸਾਹਿਬ ਜਿਹੜਾ ਕਹਿ ਰਹੇ ਆ ਵੀ ਅਕਾਲੀ ਦਲ ਨਾਲ ਗੱਠਜੋੜ ਸਾਡਾ ਨਹੀਂ ਹੋ ਸਕਦਾ ਜੀ, ਅਸੀਂ ਇਕੱਲੇ ਦਮ ਤੇ ਜਿਹੜੀਆਂ ਪੰਜਾਬ ਦੇ ਵਿੱਚ ਸਰਕਾਰ ਬਣਾਉਂਗੇ ਜੀ।
ਜੀ ਜੀ
ਚਲੋ ਠੀਕ ਆ, ਅਗਲੇ ਦੀ ਪਾਰਟੀ ਆ, ਅਗਲੇ ਨੇ ਕਹਿਣਾ ਜੀ ਲੇਕਿਨ ਨਾਲ ਦੀ ਨਾਲ ਉਹ ਕਹਿ ਰਹੇ ਆ ਵੀ ਅਸੀਂ ਲੋਕਾਂ ਤੇ ਭਰੋਸਾ ਜਤਾ ਰਹੇ ਆ ਵੀ ਲੋਕ ਸਾਡੇ ਸਾਡਾ ਸਾਥ ਦੇਣਗੇ, ਸਾਡੀ ਸਰਕਾਰ ਬਣਾਉਣਗੇ ਜੀ।
ਜੀ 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 ਜੀ
ਤੁਸੀਂ, ਮੈਂ ਤਾਂ ਸਿੱਧਾ ਕਹਿਣਾ ਜੀ, ਠੀਕ ਆ, ਅੱਜ ਉਹ ਮੰਤਰੀ ਬਣ ਗਏ ਜੀ ਕੈਬਨਿਟ ਦਿੱਲੀ ਦੇ ਵਿੱਚ, ਕੋਈ ਪ੍ਰੋਬਲਮ ਨਹੀਂ, ਲੇਕਿਨ ਤੁਸੀਂ ਹੁਣ ਬੋਲ ਰਹੇ ਹੋ ਜੀ
ਜੀ ਜੀ,
ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਵੀ ਪੰਜਾਬ ਨੂੰ ਮਤਲਬ ਜਿਹੜਾ ਬੀਜੇਪੀ ਇੱਕ ਬਹੁਤ ਵਧੀਆ ਨਜ਼ਰ ਨਾਲ ਦੇਖ ਰਿਹਾ ਜਾਂ ਪੰਜਾਬ ਦੀ ਸਪੋਰਟ ਕਰ ਰਿਹਾ, ਜਾਂ ਪੰਜਾਬ ਦੀ ਸਪੋਰਟ ਤਾਂ ਛੱਡੋ ਵੀ ਪੰਜਾਬ ਦਾ ਬਣਦਾ ਹੱਕ ਵੀ ਦੇ ਰਿਹਾ ਜੀ ਸੂਬਿਆਂ ਦੇ ਹਿਸਾਬ ਨਾਲ।
ਸਹੀ ਗੱਲ ਹੈ।
ਤੁਸੀਂ ਕਿਹੜੇ ਹਿਸਾਬ ਨਾਲ ਕਹਿ ਰਹੇ ਹੋ ਜੀ? ਬਾਕੀ ਠੀਕ ਹੈ, ਸਵਾਲ ਉੱਠ ਕੇ ਆਉਂਦਾ ਵੀ ਸਾਡਾ ਗੱਠਜੋੜ ਨਹੀਂ, ਠੀਕ ਹੈ, ਤੁਹਾਡਾ ਪਾਰਟੀਆਂ ਦਾ ਹਾਈ ਕਮਾਂਡ ਦਾ ਮਾਮਲਾ ਹੈ ਜੀ, ਉਹ ਚਾਹੂਗੀ ਤਾਂ ਗੱਠਜੋੜ ਕਰ ਲੂਗੀ, ਨਹੀਂ ਚਾਹੂਗੀ ਤਾਂ ਨਹੀਂ ਗੱਠਜੋੜ ਕਰੂਗੀ, ਲੇਕਿਨ ਗਰਾਊਂਡ ਜ਼ੀਰੋ ਤੇ ਜਾ ਕੇ ਤੁਸੀਂ ਵੋਟ ਬੈਂਕ ਦਾ ਦੇਖੋ ਤੁਹਾਡਾ ਕਿੱਥੇ ਹੈ ਜੀ। ਤੁਸੀਂ
ਸ਼ਰਮਾ ਜੀ, ਮੈਂ ਇੱਕ ਗੱਲ ਤੁਹਾਨੂੰ ਕਲੀਅਰ ਕਰਦਾ, ਹੁਣੇ ਕੁਝ ਦੇਰ ਬਾਅਦ ਡਾਕਟਰ ਸਾਹਿਬ ਜੁੜਨਗੇ, ਆਪਣੇ ਵਧੀਆ ਦਰਸ਼ਕ ਨੇ ਉਹ, ਰਜਿੰਦਰ ਜੀ ਮਾਨਸਾ ਤੋਂ, ਉਹ ਯਾਨੀ ਕਿ ਸਿਰਸਾ ਦੇ ਬਹੁਤ ਵੱਡੇ ਫੈਨ ਨੇ। ਇਹ ਤੁਹਾਡੀਆਂ ਗੱਲਾਂ ਨਾਲ ਉਹ ਸਹਿਮਤ ਨਹੀਂ ਹੋਣਗੇ, ਪਰ ਸਾਡਾ ਕੰਮ ਹੈ ਸੱਚਾਈ ਦਿਖਾਣਾ, ਅਸੀਂ ਨਿਡਰ ਨਿਰਪੱਖ ਗੱਲ ਕਰਾਂਗੇ ਜੋ ਵੀ ਕਰਾਂਗੇ। ਸਹੀ ਗੱਲ ਕਹਿ ਰਹੇ ਤੁਸੀਂ, ਬੀਜੇਪੀ ਦਾ ਤਾਂ ਕੋਈ ਵਜੂਦ ਹੈ ਹੀ ਨਹੀਂ ਪਿਛਲੇ ਦਸ ਸਾਲਾਂ ਪੰਜਾਬ 'ਚ।
ਨਹੀਂ ਦੇਖੋ, ਅਸੀਂ ਵਰਕ ਤੇ ਗੱਲ ਕਰਨੀ ਹੈ ਜੀ, ਅਸੀਂ ਚਿਹਰੇ ਤੇ ਗੱਲ ਨਹੀਂ ਜੀ ਕਰ ਰਹੇ, ਅਸੀਂ ਕਿਸੇ ਨਾਮ ਤੇ ਜਾਂ ਸ਼ਖਸ ਤੇ ਗੱਲ ਨਹੀਂ ਕਰ ਰਹੇ, ਅਸੀਂ ਜਿਹੜੀ ਇੱਕ ਮੰਤਰੀ, ਦਿੱਲੀ ਦੇ ਮੰਤਰੀ ਦੀ ਗੱਲ ਕਰ ਰਹੇ ਹਾਂ ਜੀ।
ਜੀ ਜੀ
ਦਿੱਲੀ ਦੇ ਮੰਤਰੀ ਦਾ ਸਰਕਾਰ ਬਣਨ ਤੋਂ ਬਾਅਦ ਬਿਆਨ ਹੈ ਜੀ, ਬਿਆਨ ਹੈ ਕਿ ਉਹ ਸਵਾਲ ਦਾ ਜਵਾਬ ਹੈ ਜੀ।
ਜੀ ਜੀ
ਦੇਖੋ ਸਵਾਲ ਪੁੱਛਿਆ ਗਿਆ, ਜਵਾਬ ਦਿੱਤਾ ਜੀ ਉਹਨਾਂ ਨੇ, ਲੇਕਿਨ ਜਿਹੜਾ ਉਹਨਾਂ ਨੇ ਜਵਾਬ ਦਿੱਤਾ ਉਸ ਤੇ ਅਸੀਂ ਗੱਲ ਕਰਦੇ ਵੀ ਤੁਸੀਂ ਗਰਾਊਂਡ ਜ਼ੀਰੋ ਤੇ ਆ ਕੇ ਪੰਜਾਬ 'ਚ ਤੁਹਾਨੂੰ ਕਿੰਨੀ ਮਿਹਨਤ ਕਰਨੀ ਪਊਗੀ, ਕਿੰਨਾ ਤੁਸੀਂ ਜਿਹੜਾ ਲੋਕਾਂ ਦੇ ਮਨਾਂ ਦੇ ਉੱਤੇ ਕਿੰਨਾ ਤੁਹਾਡਾ ਫਿੱਕਾਪਣ ਪਿਆ ਹੋਇਆ, ਉਹਨੂੰ ਕਿੰਨਾ ਟਾਈਮ ਲੱਗਣਾ ਗੂੜਾ ਕਰਨੇ ਨੂੰ। ਮਿਹਨਤ ਕਰਨ ਦਾ ਮਤਲਬ ਲੋਕਾਂ ਦੇ ਕੰਮ ਕਰਨੇ ਪੈਣਗੇ, ਲੋਕਾਂ ਦੇ ਮਨਾਂ ਤੱਕ ਉਤਰਨਾ ਪਊਗਾ ਜੀ। ਲੇਕਿਨ ਉਹ ਸਮਾਂ ਪੈਂਡਾ ਬਹੁਤ ਲੰਬਾ ਚੱਲਣਾ ਹੈ ਜੀ, ਬਹੁਤ ਮਿਹਨਤ ਕਰਨੀ ਪਊਗੀ। ਜੇ ਤੁਸੀਂ ਹਰਜੀਤ ਗਰੇਵਾਲ ਦੀ ਗੱਲ ਕੀਤੀ ਹੈ ਜੀ, ਅਸੀਂ ਤਾਂ ਸਿੱਧਾ ਇਹ ਕਹਿੰਦੇ ਹਾਂ ਵੀ ਜਿਹਦੇ ਕਿਤੇ ਲੋਕਾਂ ਤੇ ਗਾਲਾਂ ਖਾਣੀਆਂ ਤਾਂ ਹਰਜੀਤ ਗਰੇਵਾਲ ਤੋਂ ਬਿਆਨ ਦਵਾ ਦਿੰਦੀ ਹੈ ਜੀ ਬੀਜੇਪੀ।
ਸਹੀ ਗੱਲ ਹੈ।
ਸੋਚਣਾ ਚਾਹੀਦਾ। ਮੈਂ ਇੱਕ ਸਰਦਾਰ ਬੰਦਾ, ਮੈਂ ਪੰਜਾਬ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ। ਅਜਿਹੇ ਬੰਦੇ ਨੂੰ ਤਾਂ ਇਸ ਕਹਿੰਦੇ ਮੀਡੀਆ ਤੇ ਮੀਡੀਆ ਵਾਲੇ ਵੀ ਜਿਹੜੇ ਲੋਕਾਂ ਦੀਆਂ ਇੰਟਰਵਿਊ ਕਰਦੇ ਇਹਨਾਂ ਨੂੰ ਸਾਹਮਣੇ ਲੈ ਕੇ ਆਉਣਾ, ਉਹਨਾਂ ਨੂੰ ਵੀ ਸੋਚ ਲੈਣਾ ਚਾਹੀਦਾ ਵੀ ਇਹ ਪੰਜਾਬ ਦੇ ਉੱਤੇ ਤਾਂ ਧੱਬਾ ਇਹ ਜਿਹੇ ਲੋਕ। ਉਹਨੇ ਕਦੇ ਹਰਜੀਤ ਗਰੇਵਾਲ ਨੇ ਕਦੇ ਸਿੱਧੀ ਗੱਲ ਨਹੀਂ ਜੀ ਕਰੀ, ਕਦੇ ਸਿੱਧਾ ਉਹਨੇ ਬਿਆਨਬਾਜ਼ੀ ਨਹੀਂ ਦਿੱਤੀ, ਹਮੇਸ਼ਾ ਹੀ ਪੰਜਾਬ ਦੇ ਉਲਟ ਬਿਆਨ ਦਿੰਦਾ ਰਿਹਾ ਜੀ ਉਹ।
ਜੀ ਸਹੀ ਗੱਲ ਹੈ, ਸਹੀ ਗੱਲ ਹੈ। ਇਹ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਹਰਜੀਤ ਗਰੇਵਾਲ ਦੀ। ਤੇ ਮੈਂ ਤੁਹਾਨੂੰ ਦੱਸ ਦੇਣਾ, ਚਲੋ ਸਾਡਾ ਦੇਖੋ ਕਿਸੇ ਮੰਤਰੀ ਕੋਈ ਗੁੱਸਾ ਸ਼ਿਕਵਾ ਨਹੀਂ, ਠੀਕ ਹੈ, ਪਾਰਟੀ ਦੀ ਗੱਲ ਹੈ, ਪਾਰਟੀਆਂ ਵੱਲੋਂ ਉਹਨਾਂ ਨੇ ਜੋ ਮੈਸੇਜ ਦਿੱਤਾ ਹੈ। ਪਰ ਜੇਕਰ ਸ਼ਰਮਾ ਜੀ ਦੇਖਿਆ ਜਾਵੇ ਤਾਂ ਇੱਕ ਸਰਸਾ ਜੀ ਨੇ ਗੱਲ ਬੜੀ ਵਧੀਆ ਕਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਸੀ, ਉਹ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਜਿਹੜਾ ਪਿਛਲੇ ਦਸ ਸਾਲਾਂ ਤੋਂ ਬਾਅਦ, ਯਾਨੀ ਕਿ ਜਦ ਦੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨਹੀਂ ਰਹੇ, ਉਹਨਾਂ ਦੇ ਉਸ ਤੋਂ ਤੋਂ ਬਾਅਦ ਯਾਨੀ ਕਿ ਗ੍ਰਾਫ ਕਾਫੀ ਡਿੱਗਿਆ ਕਿ ਬੀਜੇਪੀ ਨਾਲ ਜਿਹੜੀਆਂ ਦੂਰੀਆਂ ਵੱਧ ਗਈਆਂ ਨੇ।
ਨਹੀਂ ਦੇਖੋ, ਗ੍ਰਾਫ ਦੀ ਇਹ ਵੋਟ ਬੈਂਕ ਦੀ ਗੱਲ ਕਰਦਾ ਕਰਦੇ ਆ ਸੋਢੀ ਸਾਹਿਬ, ਜਿਹੜਾ ਅਕਾਲੀ ਦਲ ਤੋਂ ਗ੍ਰਾਫ ਹੈ ਬੀਜੇਪੀ ਤੋਂ ਉੱਤੇ ਜਾ ਰਿਹਾ ਜੀ।
ਜੀ
ਠੀਕ ਹੈ, ਹੁਣ ਮੈਂਬਰ ਪਾਰਲੀਮੈਂਟ 'ਚ ਇੱਕ ਸੀਟ ਆਈ ਹੈ, ਲੇਕਿਨ ਬੀਜੇਪੀ ਦੇ ਜੇ ਗ੍ਰਾਫ ਦੇਖਿਆ ਜਾਵੇ ਗ੍ਰਾਫ ਅਪ ਹੋ ਰਿਹਾ, ਲੇਕਿਨ ਉਸ ਅਪ ਹੋਣ ਨੂੰ ਟਾਈਮ ਕਿੰਨਾ ਲੱਗਣਾ ਜੀ? ਕਿਹੜੇ ਕਿਹੜੇ ਚਿਹਰੇ ਉਹਦੇ ਵਿੱਚ ਅਪ ਕਰਨ ਦੇ ਵਿੱਚ ਜਿਹੜਾ ਮਦਦ ਕਰਨਗੇ ਜਾਂ ਆਪਣਾ ਰੋਲ ਅਦਾ ਕਰਨਗੇ ਤਾਂ ਬਾਅਦ ਦਾ ਟਾਈਮ ਦੱਸੂਗਾ ਜੀ। ਹੁਣ ਸਿਰਸਾ ਸਾਹਿਬ ਇਕੱਲੇ ਥੋੜੀ ਕਰ ਦੇਣਗੇ ਜੀ,
ਜੀ ਸਹੀ ਗੱਲ ਹੈ। ਠੀਕ
ਪੂਰੀ ਸਰਕਾਰ, ਪੂਰੀ ਸੈਂਟਰ ਸਰਕਾਰ ਪੰਜਾਬ ਤੇ ਧਿਆਨ ਦਊਗੀ, ਪੰਜਾਬ ਦੇ ਬਣਦੇ ਹੱਕ ਦਵਾ ਦੇਣੇ ਲੋਕ, ਫਿਰ ਹੀ ਅਸੀਂ ਮੰਨ ਲਓਗੇ ਪੰਜਾਬ ਦੇ ਬਣਦੇ ਹੱਕ। ਜਿਹੜੇ ਸਰਕਾਰਾਂ ਰੌਲਾ ਪਾਉਂਦੀਆਂ, ਪੰਜਾਬ ਸਰਕਾਰ ਰੌਲਾ ਪਾਉਂਦੀ ਸਾਡਾ ਇਹ ਪੈਸਾ ਨਹੀਂ ਮਿਲ ਰਿਹਾ, ਸਾਡਾ ਉਹ ਪੈਸਾ ਨਹੀਂ ਮਿਲ ਰਿਹਾ, ਕਮ ਸੇ ਕਮ ਉਹ ਪੈਸਾ ਲੈ ਕੇ ਪੰਜਾਬ ਸਰਕਾਰ ਆਪਣਾ ਲੋਕਾਂ ਦੇ, ਪੰਜਾਬ ਦੇ ਲੋਕਾਂ ਦੇ ਤਾਂ ਲਾ ਸਕੇ ਜੀ।
ਨਹੀਂ, ਪਰ ਸਰਸਾ ਜੀ ਤਾਂ ਬੜੀ ਵੱਡੀ ਗੱਲ ਕਹਿ ਗਏ ਨਾ ਆਪਣੇ ਬਿਆਨ 'ਚ, ਕਹਿੰਦੇ ਵੀ ਮੋਦੀ ਜੀ ਕਹਿੰਦੇ ਕਹਿੰਦੇ ਪੰਜ ਸਟੇਟਾਂ ਵੀ ਛੇ ਸਟੇਟਾਂ 'ਚ ਸਾਡੀ ਬੀਜੇਪੀ ਦੀ ਗਵਰਨਮੈਂਟ ਹੈ, ਜੇ ਮੋਦੀ ਚਾਹਣ ਤਾਂ ਇਕੱਲੇ ਪੰਜਾਬ 'ਚ ਹੀ ਗਵਰਨਮੈਂਟ ਬਣਾ ਸਕਦੇ ਆ, ਸਾਨੂੰ ਲੋੜ ਹੀ ਕਹਿੰਦੇ ਕਿਸੇ ਅਕਾਲੀ ਦਲ ਦੀ ਜਾਂ ਕਿਸੇ ਹੋਰ ਲੋਕਾਂ ਦੀ।
ਨਹੀਂ ਕਿਵੇਂ ਬਣਾ ਲੈਣਗੇ ਜੀ ਪੰਜਾਬ ਨੂੰ? ਤਾਂ ਉਹ ਪੰਜਾਬ ਚੋਂ ਤਾਂ ਕਹਿੰਦੇ ਮੈਂ ਮਸੋਂ ਬਚ ਕੇ ਆਇਆ ਜੀ।
ਜੀ
ਚੰਨੀ ਸਾਹਿਬ ਦੀ ਸਰਕਾਰ ਸੀਗੀ, ਮੋਦੀ ਸਾਹਿਬ ਦਾ ਹੀ ਬਿਆਨ ਸੀਗਾ ਜੀ, ਚਾਹੇ ਚੈਨਲਾਂ ਨੇ ਕੋਲ ਤੇ ਦਿੱਤਾ ਸਾਨੂੰ ਨਹੀਂ ਜੀ ਪਤਾ, ਲੇਕਿਨ ਕਿੰਨਾ ਬਿਆਨ ਉੱਡਿਆ ਜੀ ਉਹਨਾਂ ਦਾ, ਮੈਂ ਪੰਜਾਬ ਚੋਂ ਬਚ ਕੇ ਆਇਆ, ਚੰਨੀ ਸਾਹਿਬ ਦਾ ਬਿਆਨ ਆਇਆ ਪਲਟਾਵਰ ਜੀ।
ਜੀ ਸਹੀ ਗੱਲ ਹੈ। ਉਹ ਜਿਹੜਾ ਪਠਾਨਕੋਟ ਰੋਡ ਤੇ ਸਿਕਿਉਰਿਟੀ ਦੇ ਵਿੱਚ ਉਹ ਹੋਇਆ ਸੀਗਾ, ਉਹ ਤੁਸੀਂ ਸਹੀ ਕਹਿ ਰਹੇ ਹੋ।
ਹਾਂ ਬਿਲਕੁਲ, ਉਸ ਉਸ ਟਾਈਮ ਇਹਨਾਂ ਨੇ ਆਪਣੀਆਂ ਲੋਕੇਸ਼ਨਾਂ ਚੇਂਜ ਕਰੀਆਂ ਤੇ ਚੰਨੀ ਸਾਹਿਬ ਨੇ ਕਲੀਅਰ ਕੀਤਾ ਜੀ, ਕਿਉਂਕਿ ਮੌਜੂਦਾ ਸੀਐਮ ਸੀਗੇ। ਚੰਨੀ ਸਾਹਿਬ ਨੇ ਇਹ ਵੀ ਕਿਹਾ ਵੀ ਪ੍ਰਧਾਨ ਮੰਤਰੀ ਜੀ ਤੁਸੀਂ ਸੂਬੇ 'ਚ ਆਏ ਸੀਗੇ, ਤੁਹਾਨੂੰ ਡਰਨ ਦੀ ਲੋੜ ਨਹੀਂ, ਤੁਸੀਂ ਇਹ ਕਿਉਂ ਕਹਿ ਰਹੇ ਆ ਵੀ ਮੈਂ ਮਸੋਂ ਬਚ ਕੇ ਆਇਆ ਪੰਜਾਬ 'ਚ?
ਹਾਂ,
ਤੁਹਾਡਾ ਆਪਣਾ ਪੰਜਾਬ ਆਪਣਾ ਸੂਬਾ ਹੈ ਜੀ।
ਉਸ ਟਾਈਮ ਚੰਨੀ ਸਾਹਿਬ ਨੇ ਬਹੁਤ ਵੱਡਾ ਸਟੈਂਡ ਦਿੱਤਾ ਸੀ ਬੀਜੇਪੀ ਦੇ ਖਿਲਾਫ,
ਹਾਂ ਬਿਲਕੁਲ, ਅਗਰ ਤੁਹਾਡੀ ਏਦਾਂ ਦੀ ਛਵੀ ਹੈ ਫਿਰ ਤੁਸੀਂ ਪੰਜਾਬ 'ਚ ਸਰਕਾਰ ਬਣਾਉਣ ਦੀਆਂ ਗੱਲਾਂ ਕਿੱਥੇ ਕਰਦੇ ਆ? ਪੰਜਾਬ ਦੇ ਨਾਲ ਖੜੋ ਤਾਂ ਸਹੀ। ਪੰਜਾਬ ਦੇ ਲੋਕ ਜਿਹੜੇ ਬੈਠੇ ਆ, ਅੱਠ ਸੌ ਸ਼ਹਾਦਤਾਂ ਹੋ ਗਈਆਂ, ਚਲੋ ਇਹ ਤਿੰਨ ਕਾਲੇ ਕਾਨੂੰਨਾਂ ਦੀ ਗੱਲ ਕਰ ਲਓ, ਉਹਨਾਂ ਦਾ ਹਿਸਾਬ ਕਿਤਾਬ ਜਾਂ ਉਹਨਾਂ ਨੂੰ ਬੰਦ ਕਰਨਾ, ਉਹਨਾਂ ਨੂੰ ਕਲੋਜ਼ ਕਰਨਾ, ਧਰਨਾਕਾਰੀਆਂ ਨੂੰ ਘਰ 'ਚ ਭੇਜਣਾ, ਚਾਹੇ ਕਿਸੇ ਵੀ ਤਰ੍ਹਾਂ ਦਾ ਧਰਨਾ ਪੂਰੇ ਹਿੰਦੁਸਤਾਨ 'ਚ ਲੱਗ ਰਿਹਾ ਜੀ।
ਕਿਉਂਕਿ ਦੇਖੋ ਜਿਹੜਾ ਬਜਟ ਵੀ ਆਇਆ ਹੁਣ ਬੀਜੇਪੀ ਦਾ ਸਰਕਾਰ ਤੋਂ ਪਹਿਲਾਂ, ਉਹ ਵੀ ਪੰਜਾਬ ਦੇ ਲੋਕਾਂ ਲਈ ਕੁਝ ਵੀ ਨਹੀਂ ਦਿੱਤਾ ਗਿਆ, ਤਾਂ ਲੋਕ ਉਸ ਤੋਂ ਵੀ ਨਾਰਾਜ਼ ਨੇ ਬੀਜੇਪੀ ਤੋਂ।
ਹਾਂ ਦੇਖੋ, ਇਹ ਮੰਤਰੀ ਜ਼ਰੂਰ ਕਹਿ ਦਿੰਦੇ ਹੁੰਦੇ ਆ ਵੀ ਬੀਜੇਪੀ ਸੋਚ ਰਹੀ ਹੈ, ਬੀਜੇਪੀ ਇਹ ਕਰ ਰਹੀ ਹੈ, ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਸਾਨੂੰ ਦਿਖ ਤਾਂ ਸਹੀ ਬੀਜੇਪੀ ਕਿਆ ਕਰ ਰਹੀ ਹੈ ਜੀ। ਇੱਥੇ ਤਾਂ ਜਿਹੜੀਆਂ ਮੌਜੂਦਾ ਸਰਕਾਰਾਂ ਉਹ ਨਹੀਂ ਢੰਗ ਨਾਲ ਪੰਜਾਬ ਨੂੰ ਦੇ ਰਹੀਆਂ ਜੀ, ਬੀਜੇਪੀ ਆ ਕੇ ਤੀਹ ਤੱਕਣ ਦੇ ਕਿੱਥੇ ਦੇ ਦੂਗੀ ਜੀ? ਠੀਕ ਉਹ ਸੈਂਟਰ 'ਚ ਹੈਗੀ ਅਲੱਗ ਚੀਜ਼ ਹੈ, ਕੁਛ ਇਹ ਚੀਜ਼ਾਂ ਇੱਦਾਂ ਦੀਆਂ, ਕੁਛ ਸਿਸਟਮ ਇੱਦਾਂ ਦੇ ਜਿਹੜੇ ਸੈਂਟਰ ਸਰਕਾਰ ਦੇ ਰਾਹੀਂ ਆਉਂਦੇ, ਉਹ ਸਿਸਟਮ ਬਣਿਆ ਹੋਇਆ ਬੀਜੇਪੀ ਨੂੰ ਦੇਣਾ ਪਊਗਾ ਜੀ।
ਔਰ ਤੁਹਾਨੂੰ ਸ਼ਰਮਾ ਯਾਦ ਹੋਣਾ ਕਿ ਸੁਸ਼ਮਾ ਸਵਰਾਜ ਜੋ ਦੁਬਾਰਾ ਮੰਤਰੀ ਬਣੇ ਦਿੱਲੀ ਦੇ ਵਿੱਚ, ਇਹਨਾਂ ਨੇ ਕਿਸੇ ਟਾਈਮ ਪ੍ਰੋਟੈਸਟ ਕੀਤਾ ਸੀ ਸਿਲੰਡਰ ਚੱਕ ਕੇ ਕਾਂਗਰਸ ਦੇ ਖਿਲਾਫ, ਤੇ ਹੁਣ ਮਹਿੰਗਾਈ ਦੇਖ ਲਓ ਦਰ ਕਿੱਥੇ ਹੈ। ਸਿਲੰਡਰ ਉਸ ਟਾਈਮ ਕਿੰਨੇ ਦਾ ਸੀ ਤੇ ਅੱਜ ਬਾਰਾਂ ਸੌ ਰੁਪਏ ਸਿਲੰਡਰ ਪਹੁੰਚ ਗਿਆ। ਹੁਣ ਉਹੀ ਸੁਸ਼ਮਾ ਸਵਰਾਜ ਵਰਗੇ ਨੇਤਾ ਬੀਜੇਪੀ ਦੇ ਬੋਲਦੇ ਤੱਕ ਨਹੀਂ।
ਦੇਖੋ, ਬਿਲਕੁਲ ਉਹੀ ਤਾਂ ਚੀਜ਼ ਆ, ਜਦੋਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦੇਖ ਲਓ ਕਿੰਨਾ ਰੌਲਾ ਪਾਇਆ ਜੀ ਬੀਜੇਪੀ ਨੇ, ਗੈਸ ਦਾ ਕਿੰਨਾ ਰੌਲਾ ਪਾਇਆ ਜੀ।
ਜੀ,
ਦੇਖੋ, ਉਹੀ ਸਮ੍ਰਿਤਾ ਇਰਾਨੀ ਜਿਹੜੀ ਸਿਰ ਤੇ ਸਿਲੰਡਰ ਚੱਕ ਕੇ ਘੁੰਮ ਰਹੀ ਸੀਗੀ, ਅੱਜ ਉਹ ਮੈਡਮ ਕਿੱਥੇ ਚਲੇ ਗਈ ਜੀ?
ਹਾਂ,
ਅੱਜ ਸਾਡੀਆਂ ਧੀਆਂ ਦੇ ਉੱਤੇ ਬੀਜੇਪੀ ਨੇ ਕਿੰਨਾ ਜਿਹੜਾ ਤਸ਼ੱਦਦ ਢਾਹ ਰਹੀ ਹੈ।
ਇੱਕ ਮਿੰਟ ਸ਼ਰਮਾ ਜੀ, ਸ਼ਰਮਾ ਜੀ ਡਾਕਟਰ ਸਾਹਿਬ ਆ ਗਏ, ਸੁਣਿਓ ਕੀ ਕਹਿੰਦੇ ਨੇ, ਲਾਈਨ ਤੇ ਰਹੋ, ਜੇ ਫੋਨ ਕੱਟ ਗਿਆ ਤੁਸੀਂ ਕਰ ਲਿਓ, ਲਾਈਨ ਤੇ ਰਹਾਂਗਾ ਤੁਹਾਨੂੰ।
ਜੀ ਜੀ।
ਹਾਂ ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ। ਹੈਲੋ
ਹੈਲੋ, ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਪਹਿਲਾਂ ਕਹਿ ਕੇ ਹਟਿਆ ਵੀ ਜਿਹੜਾ ਮੁੱਦਾ ਅੱਜ ਵੀ ਜਿਹੜੇ ਡਾਕਟਰ ਸਾਹਿਬ ਦੇ ਚਾਹਵਾਨ ਮੰਤਰੀ ਨੇ ਉਹਨਾਂ ਦੇ ਹੈ, ਮੈਂ ਪਹਿਲਾਂ ਡਾਕਟਰ ਸਾਹਿਬ ਨੂੰ ਕਲੀਅਰ ਕਰਤਾ ਹੈ, ਪਰ ਅਸੀਂ ਗੱਲ ਮੰਤਰੀ ਦੀ ਨਹੀਂ, ਅਸੀਂ ਇੱਕ ਵਿਅਕਤੀ ਦੀ ਗੱਲ ਨਹੀਂ ਕਰ ਰਹੇ, ਅਸੀਂ ਪਾਰਟੀ ਦੇ ਇੱਕ ਨੇਤਾ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਨੇ ਬਹੁਤ ਵੱਡਾ ਬਿਆਨ ਦੇ ਦਿੱਤਾ ਹੈ ਕਿ ਬੀਜੇਪੀ ਇਕੱਲੀ ਆਪਣੇ ਦਮ ਤੇ ਸਰਕਾਰ ਬਣਾ ਸਕਦੀ ਹੈ ਪੰਜਾਬ 'ਚ। ਇਹ ਮਨਜਿੰਦਰ ਸਿਰਸਾ ਦਾ ਬਿਆਨ ਹੈ
ਦੇਖੋ ਜੀ, ਸਿਰਸਾ ਸਾਹਿਬ ਇੱਕ ਬੜੇ ਸੁਲਝੇ ਹੋਏ ਸਿੱਖ ਰਾਜਨੀਤਿਕ ਨੇ ਤੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸਿਰਸਾ ਦੀ ਦੂਰਅੰਦੇਸ਼ੀ ਦੇ ਲੈਵਲ ਦਾ ਬੰਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੈ ਨਹੀਂ।
ਜੀ। ਜੀ ਜੀ ਮੰਨਦੇ ਆ
ਦੂਸਰੀ ਗੱਲ ਇਹ ਹੈ ਜੀ, ਦੇਖੋ ਇਹਨਾਂ ਨੂੰ ਮਿਹਨਤਾਂ ਤਾਂ ਕਰਨੀਆਂ ਪੈਣਗੀਆਂ, ਕਿਉਂਕਿ ਇਹਨਾਂ ਦੇ ਦੋ ਤਿੰਨ ਜਿਹੜੇ ਮੁੱਦੇ ਨੇ, ਮੇਨ ਟਾਰਗੇਟ ਨੇ।
ਜੀ,
ਇੱਕ ਤਾਂ ਇਹਨਾਂ ਦਾ ਬੰਦੀ ਸਿੰਘਾਂ ਦਾ, ਉਹ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਉਹਨਾਂ ਨੂੰ ਛੱਡਣਗੇ, ਇਹਨਾਂ ਦਾ ਮੁੱਦਾ ਇਹਨਾਂ ਤੋਂ ਕੈਚ ਕਰਨਗੇ।
ਜੀ ਜੀ
ਦੂਜੀ ਗੱਲ ਇਹ ਹੈ ਜੀ, ਮੁੱਖ ਮੰਤਰੀ ਦਾ ਉਮੀਦਵਾਰ ਐਲਾਨਣਗੇ, ਕਿਉਂਕਿ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਜ਼ਿਆਦਾਤਰ ਚਿਹਰੇ ਨੂੰ ਮਤਲਬ ਇੱਥੇ ਹਾਈਲਾਈਟ ਮੋਦੀ ਸਾਹਿਬ ਨੂੰ ਹੀ ਕਰਨਗੇ।
ਜੀ
ਚਲੋ ਕੋਈ ਵੀ ਸਰਕਾਰ ਬਣਾਵੇ, ਆਪਾਂ ਨੂੰ ਨਹੀਂ ਕੋਈ ਔਗਾ ਹੋਣ ਵਾਲੀ।
ਜੀ
ਆਪਾਂ ਨੂੰ ਇਸ ਤੋਂ ਪਹਿਲਾਂ, ਸਰਕਾਰ ਬਣਾਉਣ ਤੋਂ ਪਹਿਲਾਂ, ਜੇ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਹੋਣਾ ਵੀ ਸ਼੍ਰੋਮਣੀ ਅਕਾਲੀ ਦਲ ਵੀ ਚਾਰ ਹੋਣਗੇ ਜੀ ਉਦੋਂ, ਕੀ ਪਤਾ ਕਿਸੇ ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਨਾ ਹੋਵੇ, ਸ਼੍ਰੋਮਣੀ ਅਕਾਲੀ ਦਲ ਵਾਰਸ ਨਾਲ ਹੋ ਜੇ, ਸ਼੍ਰੋਮਣੀ ਅਕਾਲੀ ਦਲ ਹੋ ਸਕਦਾ ਇੱਕ ਅੱਧੇ ਦਿਨ ਚ ਨਵਾਂ ਆ ਜੇ, ਕਿਉਂਕਿ ਜਥੇਦਾਰ ਸਾਹਿਬ ਨੂੰ ਵੀ ਕੱਲ ਪਤਾ ਲੱਗਿਆ ਅਧਿਕਾਰਾਂ ਦਾ।
ਜੀ
ਜਿਹੜੇ ਵੱਡੇ ਜਥੇਦਾਰ ਸਾਹਿਬ ਨੇ, ਉਹਨਾਂ ਕੋਲੇ ਕੱਲ ਬੰਦੇ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ, ਕਹਿ ਲਓ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੂੰ ਅਧਿਕਾਰ ਦੱਸਣ ਗਏ ਨੇ ਵੀ ਤੁਹਾਡੇ ਅਧਿਕਾਰ ਇੰਨੇ ਕੁ ਨੇ, ਜਿਹੜੇ ਤੁਹਾਡੇ ਆਰਡਰ ਨੇ ਉਹ ਇਕੱਲੇ ਚਾਰ ਦੀਵਾਰੀ ਦੇ ਅੰਦਰ ਹੀ ਰਹਿੰਦੇ ਨੇ, ਬਾਹਰ ਤੁਹਾਡਾ ਆਰਡਰ ਦੀ ਕੋਈ ਬਹੁਤੀ ਅਹਿਮੀਅਤ ਨਹੀਂ ਹੈਗੀ। ਇਹ ਉਹਨਾਂ ਨੂੰ ਕਹਿ ਕੇ ਆਏ ਨੇ, ਮਤਲਬ ਉਹਨਾਂ ਨੂੰ ਛੇੜ ਕੇ ਆਏ ਨੇ ਸ਼੍ਰੋਮਣੀ ਕਮੇਟੀ। ਸਰਸਾ ਸਾਹਿਬ ਨੂੰ ਇਹ ਤੋਂ ਬਾਅਦ ਸਭ ਤੋਂ ਵੱਡਾ ਕੰਮ ਕਰਨਾ ਪਊ ਸ਼੍ਰੋਮਣੀ ਅਕਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ।
ਜੀ
ਸ਼੍ਰੋਮਣੀ ਅਕਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪਈਆਂ ਨੂੰ ਪੰਦਰਾਂ ਸਾਲ ਹੋ ਗਏ।
ਸਹੀ ਗੱਲ ਹੈ।
ਜਦੋਂ ਕਿ ਪੰਜ ਸਾਲ ਉਹਨਾਂ ਦੀ ਮਿਆਦ ਹੈ। ਮਤਲਬ ਇਹ ਤਾਂ ਇੱਕ ਨੰਬਰਦਾਰੀ ਸਿਸਟਮ ਹੋ ਗਿਆ ਵੀ ਜਿਹਦੇ ਵਿੱਚ ਇਲੈਕਸ਼ਨ ਦੀ ਲੋੜ ਨਹੀਂ ਹੁੰਦੀ। ਜਿੰਨਾ ਚਿਰ ਨੰਬਰਦਾਰ ਜਿਹੜਾ ਕਿਰਾਂ ਬਣ ਗਿਆ, ਜਿੰਨਾ ਚਿਰ ਉਹ ਜਿਉਂਦਾ ਨੰਬਰਦਾਰ, ਉਦੋਂ ਬਾਅਦ ਫਿਰ ਉਹਦਾ ਮੁੰਡਾ ਨੰਬਰਦਾਰ।
ਨਹੀਂ ਨਹੀਂ ਡਾਕਟਰ ਸਾਹਿਬ, ਡਾਕਟਰ ਸਾਹਿਬ ਤੁਸੀਂ ਬੜੀ ਵਧੀਆ ਗੱਲ ਕੀਤੀ ਇੱਕ ਵੋਟਾਂ ਦੀ, ਸੁਣ ਲਓ।
ਮਤਲਬ ਇਹ ਇੱਕ ਪ੍ਰਥਾ ਸੁਣੀ ਹੋਈ।
ਬਈ ਫਿਰ ਇਹ ਐਲਾਨ ਕੇ ਇਹਨਾਂ ਨੇ ਕਿਉਂ ਐਲਾਨ ਕੀਤਾ ਵੀ ਐਸਜੀਪੀਸੀ ਨੇ ਵੀ ਇਹਦੇ ਚੌਂਤੀ ਲੱਖ ਫਾਰਮ ਭਰਾਇਆ ਜੀ?
ਦੇਖੋ ਜੀ, ਗਿਣਤੀ ਤਾਂ ਕਿਤੇ ਜ਼ਿਆਦੇ ਹੋਊਗੀ, ਗਿਣਤੀ ਕਿਤੇ ਜ਼ਿਆਦੇ ਹੋਊਗੀ।
ਜੀ
ਇਹ ਵੋਟਾਂ ਦੇ ਵਿੱਚ ਹੇਰ ਫੇਰ ਕਰਨਗੇ, ਕੁਛ ਤਾਂ ਬੋਗਸ ਵੋਟਾਂ ਬਣਾਉਣਗੇ, ਕੁਛ ਮਤਲਬ ਜਿਹੜੀਆਂ ਅਸਲੀ ਉਹਨਾਂ ਨੂੰ ਕਟਾਉਣ ਦੀ ਕੋਸ਼ਿਸ਼ ਕਰਨਗੇ, ਜਿਹੜੀਆਂ ਵਿਰੋਧੀ ਧਿਰਾਂ ਦੀਆਂ ਹੁੰਦੀਆਂ ਨੇ ਉਹਨਾਂ ਨੂੰ ਕਟਾ ਦਿੰਦੇ ਨੇ, ਬੋਗਸ ਵੋਟਾਂ ਇਹ ਬਣਵਾ ਦਿੰਦੇ ਨੇ, ਉਹ ਆਪ ਭੁਗਤਵਾ ਦਿੰਦੇ ਨੇ।
ਜੀ
ਇਹ ਇਹਨਾਂ ਦਾ ਜਿਹੜਾ ਹੇਰ ਫੇਰ ਹੁੰਦਾ ਰਾਜਸੀ ਪਾਰਟੀਆਂ ਦਾ ਉਹ ਕਰ।
ਨਹੀਂ ਨਹੀਂ ਡਾਕਟਰ ਸਾਹਿਬ, ਮੈਂ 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 ਮੁੱਦੇ ਤੇ ਆਣਾ, ਮੈਂ ਉਹਨਾਂ ਸ਼ਰਮਾ ਜੀ ਕੋਲ ਵਾਪਸ ਜਾਣਾ, ਤੁਹਾਡੇ ਤੁਹਾਡੇ ਤਰਕ ਦਾ ਇੰਤਜ਼ਾਰ ਕਰ ਰਹੇ ਨੇ। ਇੱਕ ਇੱਕ ਤਰਕ ਦਿਓ ਮੈਨੂੰ ਹੋਰ ਵੀ ਜੋ ਸਿਰਸਾ ਸਾਹਿਬ ਨੇ ਇੱਕ ਤੇ ਹਰਜੀਤ ਗਰੇਵਾਲ ਆਗੂ ਨੇ, ਉਹਨਾਂ ਨੇ ਇਹਨਾਂ ਨੇ ਕਿਹਾ ਵੀ ਬੀਜੇਪੀ ਜੇ ਚਾਹੇ ਆਪਣੇ ਦਮ ਤੇ ਇਕੱਲੀ ਸਰਕਾਰ ਬਣਾ ਸਕਦੀ ਹੈ। ਹਾਲਾਂਕਿ ਸ਼ਰਮਾ ਜੀ ਨੇ ਜੋ ਤਰਕ ਦਿੱਤਾ ਹੈ, ਸ਼ਰਮਾ ਜੀ ਦਾ ਤਰਕ ਹੈ ਉਹ ਮੇਰਾ ਵੀ ਹੈ ਵੀ ਬੀਜੇਪੀ ਪਿਛਲੇ ਦਸ ਸਾਲਾਂ 'ਚ ਆਪਣੀ ਛਵੀ ਖਰਾਬ ਕਰ ਚੁੱਕੀ ਹੈ, ਪੰਜਾਬ ਦੇ ਲਈ ਕੁਝ ਵੀ ਨਹੀਂ ਕੀਤਾ ਬੀਜੇਪੀ ਨੇ। ਮੰਨਦੇ ਹੋ?
ਹਾਂ ਦੇਖੋ ਜੀ, ਕੀਤਾ ਤਾਂ ਜੋ ਤੁਹਾਨੂੰ ਸਾਰਿਆਂ ਨੂੰ ਪਤਾ, ਗੱਲ ਕਰ ਨਾ ਕਰਨ ਦੇ ਬਾਵਜੂਦ ਵੀ ਜਿਹੜਾ ਇਹਨਾਂ ਦਾ ਗ੍ਰਾਫ ਹੈ ਉਹ ਵਧਿਆ ਵੋਟ ਬੈਂਕ, ਕਿਉਂਕਿ ਜੇ ਇਹਨਾਂ ਨੇ ਇਲੈਕਸ਼ਨਾਂ ਕੱਲਿਆਂ ਨੇ ਲੜੀਆਂ ਨੇ, ਚਾਹੇ ਇਹਨਾਂ ਨੂੰ ਸੀਟਾਂ ਨਹੀਂ ਆਈਆਂ, ਵੋਟਾਂ ਤਾਂ ਇਹਨਾਂ ਦੀਆਂ ਵਧੀਆ ਨੇ ਨਾ। ਜਦੋਂ ਵੋਟਾਂ ਵਧੀਆ ਨੇ ਅੱਗੇ ਹੋਰ ਵੋਟਾਂ ਵੱਧ, ਇਹੀ ਮਤਲਬ ਰਾਜਸੀ ਪਾਰਟੀਆਂ ਨੇ ਜਿਹੜੀਆਂ ਉਹ ਵੋਟ ਬੈਂਕ ਤੇ ਡਿਪੈਂਡ ਹੀ ਹੁੰਦੀਆਂ ਨੇ। ਵੀ ਇਹਨਾਂ ਨੂੰ ਇਹੀ ਝਾਕ ਹੁੰਦੀ ਹੈ ਵੀ ਆਪਣਾ ਕੀ ਵੋਟ ਬੈਂਕ ਵੱਧ ਗਿਆ, ਹੋਰ ਮਾੜਾ ਮੋਟਾ ਚੰਗਾ ਕਰਾਂਗੇ, ਅੱਗੇ ਆਪਣਾ ਜਿਹੜਾ ਗ੍ਰਾਫ ਹੈ ਹੋਰ ਅਪ ਹੋਊਗਾ।
ਇੱਕ ਮਿੰਟ, ਮੈਂ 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 ਤੁਹਾਡੀ ਗੱਲ ਦਾ ਜਵਾਬ ਸ਼ਰਮਾ ਤੋਂ ਨਾ ਤੁਹਾਡੇ ਕੋਲ ਦੁਬਾਰਾ ਆਨਾ। ਸ਼ਰਮਾ ਜੀ ਸੁਣ ਰਹੇ ਹੋ? ਹੈਲੋ ਹੈਲੋ, ਡਾਕਟਰ ਸਾਹਿਬ ਲਾਈਨ ਤੋਂ ਕੱਟ ਗਏ ਨੇ, ਮੈਂ ਦੁਬਾਰਾ ਲਾਈਨ ਤੇ ਲੈ ਲਾਂਗਾ ਉਹਨਾਂ ਨੂੰ। ਯਾਨੀ ਕਿ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਇਹਨਾਂ ਦਾ ਗ੍ਰਾਫ ਫਿਰ ਵੀ ਵਧਿਆ।
ਹਾਂਜੀ, ਇਹਨਾਂ ਦਾ ਗ੍ਰਾਫ ਵਧਿਆ ਜਿਹੜਾ।
ਸੋ ਦੋਸਤੋ, ਇਹ ਸਾਡੇ ਜਿਹੜੇ ਦਰਸ਼ਕ ਹੈ ਡਾਕਟਰ ਸਾਹਿਬ, ਇਹਨਾਂ ਦਾ ਕਹਿਣਾ ਹੈ ਕਿ ਵੀ ਜਿਹੜਾ ਗ੍ਰਾਫ ਹੈ ਬੀਜੇਪੀ ਦਾ ਉਹ ਵਧਿਆ, ਪਰ ਜੇਕਰ ਦੇਖਿਆ ਜੇ ਤਾਂ ਜਿਵੇਂ ਮੰਨਣਾ ਹੈ ਵੀ ਸਾਡੇ ਨਾਲ ਜਿਹੜੇ ਪਹਿਲਾਂ ਸਾਡੇ ਪੱਤਰਕਾਰ ਜੁੜੇ ਸੀ ਉਹਨਾਂ ਦਾ ਮੰਨਣਾ ਹੈ ਕਿ ਬੀਜੇਪੀ ਦਾ ਗ੍ਰਾਫ ਥੋੜਾ ਘੱਟ ਵਧਿਆ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ।
ਹਾਲੇ ਕਿ ਉਹ ਲਾਈਨ ਤੋਂ ਚਲੇ ਗਏ ਨੇ, ਉਹ ਲਾਈਨ ਤੇ ਦੁਬਾਰਾ ਆ ਜਾਣਗੇ, ਕੋਈ ਐਸੀ ਗੱਲ ਨਹੀਂ, ਉਹ ਤਾਂ ਡਾਕਟਰ ਸਾਹਿਬ ਆਪਣੇ ਨਾਲ ਨੇ। ਹੈਲੋ ਡਾਕਟਰ ਸਾਹਿਬ।
ਹਾਂਜੀ,
ਡਾਕਟਰ ਸਾਹਿਬ, ਪਰ ਇੱਕ ਗੱਲ ਇਹ ਵੀ ਹੈ ਨਾ, ਠੀਕ ਹੈ ਵੋਟਾਂ, ਮੈਂ ਤੁਹਾਡੀ ਗੱਲ ਸਹਿਮਤ ਹਾਂ, ਬਣਿਆ, ਅਸੀਂ ਇਹ ਨਹੀਂ ਕਹਿੰਦੇ ਮਨਜਿੰਦਰ ਸਿਰਸਾ ਬਹੁਤ ਵਧੀਆ ਲੀਡਰ ਨੇ, ਮੈਂ ਮੇਰਾ ਖੁਦ ਦਾ ਮੰਨਣਾ ਵਧੀਆ ਲੀਡਰ ਨੇ, ਪਰ ਪਰ ਬੀਜੇਪੀ ਨੇ ਅੱਜ ਤੱਕ ਪੰਜਾਬ ਵਿੱਚ ਦਿੱਤਾ ਕੀ ਹੈ, ਮੈਨੂੰ ਇਹ ਦੱਸ ਦਿਓ ਦਰਸ਼ਕਾਂ ਨੂੰ ਬਸ।
ਅਜੇ ਤਾਈਂ ਦਿੱਤਾ ਨਹੀਂ ਜੀ, ਉਹ ਇਕੱਠਾ ਦੇ ਦੇਣਗੇ, ਬੰਦੀ ਸਿੰਘ ਛੱਡ ਦੇਣਗੇ, ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪਵਾ ਦੇਣਗੇ।
ਉਹਦਾ ਕੀ ਨਹੀਂ ਡਾਕਟਰ ਸਾਹਿਬ, ਠੀਕ ਹੈ ਤੂੰ ਤਾਂ ਤੁਸੀਂ ਹਰ ਵਾਰ
ਜਦੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪੈ ਗਈਆਂ ਤਾਂ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੇ ਉਹ ਕਮਜ਼ੋਰ ਹੋ ਜਾਣਗੇ।
ਹਾਂ ਤੁਸੀਂ ਨਹੀਂ ਨਹੀਂ ਤੁਸੀਂ ਹਰ ਵਾਰ ਇਹ ਮੈਨੂੰ ਕਹਿੰਦੇ ਹੋ ਵੀ ਉਹ ਬੰਦੇ ਛੱਡ ਦੇਣਗੇ, ਮੈਂ ਮੰਨਦਾ, ਪਰ ਜਿਹੜੇ ਅੱਜ ਕਿਸਾਨ ਧਰਨੇ ਤੇ ਬੈਠੇ ਆ ਦੇਖੋ ਫਿਰ ਇਹਨਾਂ ਦਾ ਕੀ ਫਾਇਦਾ, ਇਹਨਾਂ ਨੂੰ ਉਠਾ ਦੇਣ ਨਾ।
ਇਹਨਾਂ ਦਾ ਕੁਝ ਕਰਨਗੇ ਜੀ। ਦੇਖੋ, ਜੇ ਇਹ ਹੁਣ ਇਹ ਤਾਂ ਮੈਂ ਸੁਣਿਆਗਾ ਵੀ ਅੱਜ ਮੀਟਿੰਗ ਆ, ਹੋ ਸਕਦਾ ਮਸਲਾ ਹੱਲ ਹੋ ਜੇ। ਗੱਲ ਕਰ ਧਨੇਰ ਸਾਹਿਬ ਪਹਿਲਾਂ ਹੀ ਮਤਲਬ ਪੰਧੇਰ ਸਾਹਿਬ ਬਿਆਨ ਦੇਈ ਜਾਂਦੇ ਨੇ ਵੀ ਅਸੀਂ ਕੂਚ ਕਰਾਂਗੇ, ਕੂਚ ਕਰਾਂਗੇ।
ਜੀ
ਕੱਲ ਤਾਂ ਅਸੀਂ ਸ਼ੁਭ ਸ਼ੁਭ ਉਹਦੀ ਬਰਸੀ ਬਣਾ ਕੇ ਹਟਿਆ, ਸਟੈਚੂ ਲਾ ਕੇ ਹਟਿਆ, ਅਸੀਂ ਦੁਬਾਰੇ ਫੇਰ ਪੰਗੇ ਲੈਣ ਵਾਲੇ ਪਾਸੇ ਨੂੰ ਮਤਲਬ ਅਲਰਟ ਕਰੀ ਜਾਂਦੇ ਆ ਮੁੰਡਿਆਂ ਨੂੰ।
ਜੀ ਜੀ
ਮੈਂ ਤਾਂ ਇਹ ਬੇਨਤੀ ਕਰਦਾ ਚੈਨਲ ਦੇ ਥਰੂ ਵੀ ਇਸ ਤਰ੍ਹਾਂ ਦੇ ਗਰਮ ਭਾਸ਼ਣ ਦੇ ਕੇ ਨਾ ਕਰੋ, ਇੱਥੇ ਪਹਿਲਾਂ ਹੀ ਬਹੁਤ ਖੂਨ ਖਰਾਬਾ ਹੁੰਦਾ, ਤੁਸੀਂ ਇਸ ਤਰ੍ਹਾਂ ਦੇ ਗਰਮ ਭਾਸ਼ਣ ਦੇ ਕੇ ਨਵੇਂ ਮੁੰਡੇ ਤਿਆਰ ਹੋ ਜਾਂਦੇ ਨੇ, ਉਹ ਉਹਨਾਂ ਦੀ ਉਹਨਾਂ ਨਾਲ ਲੜਾਈ ਹੋ ਜਾਂਦੀ ਹੈ, ਇਹ ਆਪ ਮਗਰ ਪਿੱਛੋਂ ਰਹਿ ਜਾਂਦੇ ਨੇ। ਇਹਨਾਂ ਦਾ ਆਪਦਾ ਨਾ ਕੋਈ ਪਰਿਵਾਰ ਦਾ ਹੁੰਦਾ, ਨਾ ਇਹਨਾਂ ਦਾ ਆਪਦੇ ਚਾਚੇ ਤਾਏ ਦਾ ਹੁੰਦਾ, ਨਾ ਇਹਨਾਂ ਦਾ ਕੋਈ ਪੁੱਤ ਪੋਤਾ ਹੁੰਦਾ, ਮਰਵਾ ਇਹ ਦੂਜੇ ਦੇ ਦਿੰਦੇ ਨੇ। ਇਹਨਾਂ ਨੂੰ ਬੜੀ ਸੋਚ ਸਮਝ ਕੇ ਕਦਮ ਚੁੱਕਣਾ ਚਾਹੀਦਾ।
ਡਾਕਟਰ ਸਾਹਿਬ, ਇਹੀ ਗੱਲ ਮੇਰੀ ਸਵੇਰੇ ਅੱਜ ਲਾਈਵ ਦੇ ਵਿੱਚ ਹੋ ਰਹੀ ਸ਼ਰਮਾ ਜੀ ਦੇ ਨਾਲ, ਤੇ ਵੀ ਹਾਂ ਸਹੀ ਕਿਹਾ ਤੁਸੀਂ, ਅੱਠ ਸੌ ਤੇਈ ਕਿਸਾਨ ਸ਼ਹੀਦ ਹੋ ਚੁੱਕੇ ਨੇ। ਹਾਲਾਂਕਿ ਅਜੇ ਮੀਟਿੰਗ ਛੇ ਵਜੇ ਹੋਣੀ ਹੈ ਸ਼ਾਮੀ, ਪਰ ਪੰਧੇਰ ਸਾਹਿਬ ਦਾ ਪਹਿਲਾਂ ਹੀ ਬਿਆਨ ਆਣਾ ਕਿਤੇ ਨਾ ਕਿਤੇ ਮਿਲੀ ਭੁਗਤ ਸਾਹਮਣੇ ਆਉਂਦੀ ਹੈ ਪੰਧੇਰ ਸਾਹਿਬ ਦੀ। ਉਹ ਦੇਖੋ ਜਥੇਬੰਦੀ ਦੀ ਏਕਤਾ ਨਹੀਂ ਹੈ, ਨਹੀਂ ਤਾਂ ਇਹ ਮੁੱਦਾ ਕਦ ਸੁਲਝ ਜਾਂਦਾ
ਹਾਂ, ਫਿਰ ਹੁਣ ਏਕਤਾ ਨਹੀਂ ਹੈਗੀ ਜੀ, ਫਿਰ ਇਹ ਤਾਂ ਇਹ ਤਾਂ ਸਭ ਨੂੰ ਪਤਾ, ਆਪਾਂ ਨੂੰ ਵੀ ਪਤਾ, ਸਰਕਾਰਾਂ ਨੂੰ ਤਾਂ ਪਹਿਲਾਂ ਹੀ ਪਤਾ ਹੋਊਗਾ। ਸਰਕਾਰਾਂ ਦਾ ਤਾਂ ਇਹਨਾਂ ਏਕਤਾ ਹੋਣ ਦੇ ਵਿੱਚ ਸਰਕਾਰ ਦਾ ਤਾਂ ਹੱਥ ਹੁੰਦਾ ਨਹੀਂ, ਸਰਕਾਰ ਤਾਂ ਫੁੱਟ ਪਾਊ ਸ਼ਕਤੀਆਂ ਦੇ ਸਿਰ ਤੇ ਚੱਲਦੀ ਹੁੰਦੀ ਹੈ ਤੇ ਉਹ ਫੁੱਟ ਇਹਨਾਂ ਦੀ ਸਾਥ ਜੱਗ ਜ਼ਾਹਰ ਹੈ। ਫਿਰ ਇਹ ਮਤਲਬ ਇਸ ਤਰ੍ਹਾਂ ਦੇ ਪੰਗੇ ਜਾਂ ਕੰਡੇ ਕਿਉਂ ਬੀਜਦੇ ਨੇ, ਜਦੋਂ ਕਿ ਮਤਲਬ ਪੰਜਾਬ ਦਾ ਮਸਲਾ ਜਿਹੜਾ ਹੋਰ ਸਟੇਟਾਂ ਦੇ ਲੋਕ ਨਾਲ ਆ ਨਹੀਂ ਰਹੇ।
ਜੀ।
ਜਦੋਂ ਦੂਸਰੀਆਂ ਦੂਸਰੀਆਂ ਸਟੇਟਾਂ ਦੇ ਜਿਨ੍ਹਾਂ ਦੇ ਐਮਐਸਪੀ ਜਿਨ੍ਹਾਂ ਨੂੰ ਮਿਲਦਾ, ਪੰਜਾਬ 'ਚ ਤਾਂ ਐਮਐਸਪੀ ਮਿਲਦਾ ਹੈ, ਪੰਜਾਬ ਦੇ ਬੰਦਿਆਂ ਨੂੰ ਕਿਉਂ ਮਰਵਾਈ ਜਾਂਦੇ ਨੇ, ਜਦੋਂ ਕਿ ਐਮਐਸਪੀ ਜਿਹੜੀਆਂ ਸਟੇਟਾਂ ਦੇ ਨਹੀਂ ਮਿਲਦੇ, ਉਹਨਾਂ ਨੂੰ ਮੂਹਰੇ ਲਾ ਕੇ ਆਪ ਮਗਰ ਗਾਈਡ ਕਰਨ।
ਉਹ ਜੀ
ਇਹ ਆਪਣੇ ਮੁੰਡਿਆਂ ਨੂੰ ਮੂਹਰੇ ਲਾ ਕੇ ਹੀ ਗੋਲੀਆਂ ਦਾ ਸ਼ਿਕਾਰ ਬਣਾਈ ਜਾਂਦੇ ਨੇ, ਆਪ ਪਿੱਛੇ ਰਹਿ ਜਾਂਦੇ ਨੇ।
ਨਹੀਂ ਡਾਕਟਰ ਸਾਹਿਬ, ਤੁਹਾਨੂੰ ਲੱਗਦਾ
ਕਿਸੇ ਦੇ ਕੰਨ ਪੜਵਾਤੇ, ਕਿਸੇ ਦੀਆਂ ਲੱਤਾਂ ਤੜਵਾਤੀਆਂ, ਕਿਸੇ ਦੇ ਗੋਲੀ ਸਿਰ 'ਚ ਮਰਵਾਤੀ, ਕਿਸੇ ਦੇ ਕਿਵੇਂ ਕਰਤਾ, ਕਿਸੇ ਦੇ ਕਿਵੇਂ ਕਰਤਾ। ਇਹ ਇਹਦੇ ਜਿਹੜੇ ਅਸਰ ਨੇ ਨਾਲ ਇਹਦੇ ਪੰਜਾਬ ਬਦਨਾਮ ਹੋਈ ਜਾਂਦਾ, ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਸਰ, ਕੱਲ ਆਪਣਾ ਵਿਸ਼ਾ ਸੀਗਾ, ਮੈਂ ਫੋਨ ਆਪਣਾ ਲੱਗਿਆ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਕ੍ਰਾਈਮ ਦੀ ਸੀ ਵੀ ਕ੍ਰਾਈਮ ਜ਼ਿਆਦਾ ਵੱਧ ਰਿਹਾ ਹੈ।
ਜੀ
ਪੰਜਾਬ ਨਾਲੋਂ ਬਲਾਤਕਾਰ ਦੇ ਕੇਸ ਰਾਜਸਥਾਨ ਦੇ ਵਿੱਚ ਵੱਧ ਨੇ, ਨੰਬਰ ਵਨ ਰਾਜਸਥਾਨ ਹੈ।
ਜੀ ਜੀ
ਹਥਿਆਰਾਂ ਦੇ ਵਿੱਚ ਯੂਪੀ ਨੰਬਰ ਵਨ ਹੈ, ਕਤਲ ਦੇ ਵਿੱਚ ਝਾਰਖੰਡ ਵਗੈਰਾ ਨੰਬਰ ਵਨ ਹੈ, ਆਪਣੇ ਨਾਲੋਂ ਤਾਂ ਹਰਿਆਣੇ 'ਚ ਵੀ ਵੱਧ ਹੈ।
ਜੀ
ਮੇਰਾ ਕਹਿਣ ਦਾ ਭਾਵ ਹੈ ਵੀ ਪੰਜਾਬ ਠੀਕ ਹੈ, ਜੋ ਇਹ ਕਹਿੰਦੇ ਹੁੰਦੇ ਨੇ ਵੀ ਕ੍ਰਾਈਮ ਦੀ ਇੱਕ ਰੇਸ਼ੋ ਹੈ, ਉਹ ਰੇਸ਼ੋ ਤੋਂ ਥੋੜਾ ਜਿਹਾ ਜ਼ਿਆਦਾ ਹੈ। ਆਬਾਦੀ ਵੀ ਸਾਢੇ ਤਿੰਨ ਕਰੋੜ ਦੀ ਹੈ। ਥੋੜੇ ਬਹੁਤੇ ਕ੍ਰਾਈਮ ਜਾਂ ਪਰਸਨਲ ਜਿੱਦਾਂ ਮੈਂਸਾ ਮਤਲਬ ਕੁਛ ਸਾਡੇ ਗਾਉਣ ਵਾਲੇ, ਕੁਛ ਸਾਡੇ ਨੱਚਣ ਵਾਲੇ, ਕੁਛ ਸਾਡੇ ਸਿਸਟਮ ਮਤਲਬ ਇਸ ਤਰ੍ਹਾਂ ਦਾ ਜਿਹੜਾ ਇੱਧਰਲੇ ਪਾਸੇ ਲੋਕਾਂ ਨੂੰ ਪ੍ਰੇਰਿਤ ਕਰ ਰਿਹਾ।
ਨਹੀਂ ਚਲੋ ਡਾਕਟਰ ਸਾਹਿਬ, ਤੁਸੀਂ ਆਪਣੇ ਤਰਕ ਦਿੱਤੇ ਤੇ ਕੱਲ ਨਹੀਂ ਫੋਨ ਲੱਗਿਆ, ਮੈਂ ਥੋੜਾ ਉਹਦੇ ਲਈ ਮਾਫੀ ਚਾਹੁੰਦਾ, ਤੇ ਜਦੋਂ ਵੀ ਤੁਸੀਂ ਫੋਨ ਤੇ ਆਉਂਦੇ ਹੋ ਮੈਂ ਤੁਹਾਨੂੰ ਜ਼ਰੂਰ ਲੈਂਦਾ, ਕਿਉਂਕਿ ਤੁਹਾਡੀਆਂ ਗੱਲਾਂ ਸੁਣਦੇ ਨੇ ਲੋਕ, ਤੇ ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you sir, thank you.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀਗੇ ਰਜਿੰਦਰ ਮਾਨਸਾ ਜੀ, ਸਾਡੇ ਦਰਸ਼ਕ ਨੇ, ਤੇ ਉਸ ਤੋਂ ਪਹਿਲਾਂ ਸਾਡੇ ਪੱਤਰਕਾਰ ਸੀ। ਸ਼ਾਇਦ ਉਹਨਾਂ ਦਾ ਫੋਨ ਕੱਟ ਗਿਆ ਜਾਂ ਕੋਈ ਟੈਕਨੀਕਲ ਪ੍ਰੋਬਲਮ ਕਰਕੇ ਉਹਨਾਂ ਦਾ ਫੋਨ ਨਹੀਂ ਦੁਬਾਰਾ ਲੱਗ ਰਿਹਾ। ਮੈਂ ਕੋਸ਼ਿਸ਼ ਦੋ ਤਿੰਨ ਵਾਰ ਕੀਤੀ ਹੈ, ਪਰ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਉਹ ਮਨਜਿੰਦਰ ਸਿੰਘ ਸਿਰਸਾ ਨਾਲ ਜੁੜਿਆ ਸੀ, ਜੋ ਕਿ ਕੱਲ ਪਰਸੋਂ ਹੀ ਮੰਤਰੀ ਪਦ ਉਹਨਾਂ ਨੂੰ ਮਿਲਿਆ। ਪਰ ਮੰਤਰੀ ਪਦ ਮਿਲਣ ਤੋਂ ਬਾਅਦ ਹੀ ਨਵਾਂ ਬਿਆਨ ਆਣਾ ਕਿ ਬੀਜੇਪੀ ਜੇ ਚਾਹੇ ਤਾਂ ਆਪਣੇ ਦਮ ਦੇ ਉੱਪਰ ਸਰਕਾਰ ਬਣਾ ਸਕਦੀ ਹੈ, ਅਕਾਲੀ ਦਲ ਦੇ ਨਾਲ ਉਹ ਸਮਝੌਤਾ ਨਹੀਂ ਕਰਨਗੇ, ਜੋ ਉਹਨਾਂ ਨੇ ਸਾਫ਼ ਤੌਰ ਸ਼ਬਦਾਂ ਨਹੀਂ ਕਿਹਾ, ਪਰ ਉਹਨਾਂ ਨੇ ਗੱਲਾਂ ਗੱਲਾਂ ਵਿੱਚ ਇਹ ਗੱਲ ਸੁਣਾ ਦਿੱਤੀ ਹੈ। ਸੋ ਦੋਸਤੋ, ਹੁਣ ਇਹ ਸ਼੍ਰੋਮਣੀ ਅਕਾਲੀ ਦਲ ਜਾਂ ਬੀਜੇਪੀ ਇਕੱਠੇ ਹੋਣਗੇ ਜਾਂ ਨਹੀਂ ਹੋਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਇਸ ਖਬਰ ਤੇ ਅਸੀਂ ਰੱਖਾਂਗੇ ਪੂਰੀ ਅਪਡੇਟ। ਇਸ ਤੇ ਅਗਲੀ ਕੀ ਅਪਡੇਟ ਹੋਏਗੀ, ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰੇਗਾ Aone punjabi tv. ਤੇ ਦੋਸਤੋ, ਤੁਸੀਂ ਉੱਤਰ ਦੇਖਦੇ ਰਹੋ Aone punjabi tv ਤੇ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡੇ ਨਾਲ ਜੁੜਾਂਗਾ ਜਲਦੀ ਕੋਈ ਹੋਰ ਲਾਈਵ ਪ੍ਰੋਗਰਾਮ ਲੈ ਕੇ। ਧੰਨਵਾਦ।